ਜਿਹੜਾ ਸੈਨੇਟ ਚੱਲੀ ਆ ਰਹੀ ਹੈ, ਦੇਖੋ ਬਹੁਤ ਲੰਮੇ ਸਮੇਂ ਤੋਂ, 100 ਸਾਲ ਹੋ ਗਏ ਨਾ, ਤੇ ਆਲਮੋਸਟ 100 ਇਅਰਸ ਦਾ ਹੈਗਾ ਹੈ, ਤੇ ਕਦੇ ਕੋਈ ਐਸੀ ਗੱਲ ਨਹੀਂ ਹੋਈ, ਕਦੇ ਕੋਈ ਸੈਨੇਟ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਐਲੀਗੇਸ਼ਨ ਲੱਗਿਆ ਜਾਂ ਕੋਈ ਵੀ ਐਸੀ ਗੱਲ ਹੋਈ ਆ ਵੀ ਜਿਹਦੇ ਕਰਕੇ ਸਾਨੂੰ ਇਹ ਭੰਗ ਕਰਨੀ ਚਾਹੀਦੀ ਹੈ। ਇਹ ਡੈਮੋਕ੍ਰੈਟਿਕ ਹੈ, ਜਿਹੜੀ ਸੈਨੇਟ ਹੈ ਇਹ ਡੈਮੋਕ੍ਰੈਟਿਕ ਵੇ ਨਾਲ ਹੀ ਚੱਲਦੀ ਆਉਂਦੀ ਹੈ ਤੇ ਵਧੀਆ ਚੱਲਦੀ ਪਈ ਹੈ। ਤੇ ਪਰ ਜਿਹੜੀ ਸੈਂਟਰ ਦੀ ਹਰੇਕ, ਇਕੱਲੀ ਇਹ ਨਹੀਂ, ਹਰੇਕ ਚੀਜ਼ 'ਚ ਹੀ ਆਪਣਾ ਜਿਹੜੀ ਪਕੜ ਬਣਾਉਣ ਦੀ ਕੋਸ਼ਿਸ਼ ਹੈ ਸੰਘ ਦੀ ਜਾਂ ਸੈਂਟਰ ਦੀ, ਉਹ ਮਤਲਬ ਸਕੂਲਾਂ 'ਚ ਵੀ ਹੈ, ਉਰੇ ਤੱਕ ਯੂਨੀਵਰਸਿਟੀ 'ਚ ਵੀ ਹੈ, ਪਰ ਇਹ ਨਹੀਂ ਹੋਣਾ ਚਾਹੀਦਾ। ਮਤਲਬ ਹਰੇਕ ਤਰ੍ਹਾਂ ਦੇ ਐਜੂਕੇਸ਼ਨ ਨੂੰ ਮਤਲਬ ਉਹਨੂੰ ਤੁਸੀਂ ਮੋੜ ਕੇ ਆਪਣੇ ਤਰੀਕੇ ਨਾਲ ਨਹੀਂ ਨਾ ਕਰ ਸਕਦੇ ਸਾਰਾ ਕੁਛ ਹੀ, ਬਈ ਅਸੀਂ ਜੋ ਚਾਹਾਂਗੇ ਉਹੀ ਹੋਏਗਾ, ਜੋ ਪੜ੍ਹਾਵਾਂਗੇ ਜਿਵੇਂ ਕਰਾਂਗੇ। ਇਸ ਲਈ ਸੋਚਣਾ ਚਾਹੀਦਾ ਸਰਕਾਰ ਨੂੰ, ਇਲੈਕਸ਼ਨ ਕਰਾਉਣੇ ਚਾਹੀਦੇ ਹੈ, ਕਿਉਂਕਿ ਇਹਦੇ ਨਾਲ 7 ਜ਼ਿਲ੍ਹਿਆਂ ਦੇ 200 ਕਾਲਜ ਜੁੜੇ ਹੈ, ਉਹ ਵੀ ਪ੍ਰਭਾਵਿਤ ਹੁੰਦਾ ਹੈ ਸਾਰਾ। ਮਤਲਬ ਬਹੁਤ ਵੱਡਾ ਸਿਸਟਮ ਹੈ ਇਹ, ਕੋਈ ਇਕੱਲੀ ਆਹੀ ਯੂਨੀਵਰਸਿਟੀ ਨਹੀਂ ਹੈ, ਕਾਲਜਿਸ ਵੀ ਬਹੁਤ ਹੈ ਨਾਲ ਇਹਦੇ। ਤੇ ਸੋਚਣਾ ਚਾਹੀਦਾ ਸੈਂਟਰ ਨੂੰ, ਨਹੀਂ ਇਹ ਕਰਾਉਣਾ ਚਾਹੀਦਾ ਆਪਣਾ ਜਿਹੜਾ ਨਿੱਜੀਕਰਨ ਹੈ ਇਹਦਾ, ਮਤਲਬ ਆਪਣੇ ਹੱਥਾਂ 'ਚ ਨਹੀਂ ਲੈਣਾ ਚਾਹੀਦਾ। ਜੋ ਇਹ ਚੱਲਦੀ ਆਉਂਦੀ ਹੈ, ਜਾਂ ਤਾਂ ਕੋਈ ਐਲੀਗੇਸ਼ਨ ਲੱਗਦਾ ਹੋਵੇ ਜੀ, ਜਾਂ ਕੋਈ ਐਸੀ ਗੱਲ ਹੋਵੇ, ਜਿਹੜੇ ਬੱਚੇ ਪੜ੍ਹੇ ਆ ਉਹੀ ਇਹਨੂੰ ਚਲਾਉਂਦੇ ਆ, ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ?
ਤੁਸੀਂ ਕੋਈ
ਖਾਲਸਾ ਜੀ, ਲੋਕ ਸਭਾ ਲੈ ਕੇ ਜਾ ਰਹੇ ਹੋ ਇਸ ਮਸਲੇ ਨੂੰ?
ਹਾਂਜੀ, ਚੱਕਾਂਗੇ ਜੀ, ਲੋਕ ਸਭਾ ਦੇ ਵਿੱਚ ਚੱਕਾਂਗੇ ਆਵਾਜ਼।
ਇੱਕ ਭਗਤ ਸਿੰਘ ਦੀ ਫੋਟੋ ਬੁੱਤ ਨੂੰ ਲੈ ਕੇ ਪਾਕਿਸਤਾਨ 'ਚ ਬੜਾ ਹੰਗਾਮਾ ਹੋ ਰਿਹਾ, ਅੱਤਵਾਦੀ ਦੱਸਿਆ ਜਾ ਰਿਹਾ ਪਾਕਿਸਤਾਨ ਸਰਕਾਰ ਵੱਲੋਂ।
ਕੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਆਪਣੀ ਸੋਚ ਹੈ, ਨਹੀਂ ਹੋਣਾ ਚਾਹੀਦਾ ਇਹ, ਕਿਉਂਕਿ ਜਦੋਂ ਭਗਤ ਸਿੰਘ ਦੀ ਕੁਰਬਾਨੀ ਹੋਈ ਸੀ ਉਦੋਂ ਤਾਂ ਸਾਰਾ ਕੁਝ ਇਕੱਠਾ ਹੀ ਸੀ ਨਾ। ਕੁਰਬਾਨੀ ਤਾਂ ਉਦੋਂ ਪਾਕਿਸਤਾਨ ਵਾਸਤੇ ਵੀ ਕੀਤੀ ਸੀ ਉਹਨਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਸੈਨੇਟ ਚੱਲੀ ਆ ਰਹੀ ਹੈ, ਦੇਖੋ ਬਹੁਤ ਲੰਮੇ ਸਮੇਂ ਤੋਂ, 100 ਸਾਲ ਹੋ ਗਏ ਨਾ, ਤੇ ਆਲਮੋਸਟ 100 ਇਅਰਸ ਦਾ ਹੈਗਾ ਹੈ, ਤੇ ਕਦੇ ਕੋਈ ਐਸੀ ਗੱਲ ਨਹੀਂ ਹੋਈ, ਕਦੇ ਕੋਈ ਸੈਨੇਟ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਐਲੀਗੇਸ਼ਨ ਲੱਗਿਆ ਜਾਂ ਕੋਈ ਵੀ ਐਸੀ ਗੱਲ ਹੋਈ ਆ ਵੀ ਜਿਹਦੇ ਕਰਕੇ ਸਾਨੂੰ ਇਹ ਭੰਗ ਕਰਨੀ ਚਾਹੀਦੀ ਹੈ। ਇਹ ਡੈਮੋਕ੍ਰੈਟਿਕ ਹੈ, ਜਿਹੜੀ ਸੈਨੇਟ ਹੈ ਇਹ ਡੈਮੋਕ੍ਰੈਟਿਕ ਵੇ ਨਾਲ ਹੀ ਚੱਲਦੀ ਆਉਂਦੀ ਹੈ ਤੇ ਵਧੀਆ ਚੱਲਦੀ ਪਈ ਹੈ। ਤੇ ਪਰ ਜਿਹੜੀ ਸੈਂਟਰ ਦੀ ਹਰੇਕ ਇਕੱਲੀ ਇਹੀ ਨਹੀਂ, ਹਰੇਕ ਚੀਜ਼ 'ਚ ਹੀ ਆਪਣਾ ਜਿਹੜੀ ਪਕੜ ਬਣਾਉਣ ਦੀ ਕੋਸ਼ਿਸ਼ ਹੈ ਸੰਘ ਦੀ ਜਾਂ ਸੈਂਟਰ ਦੀ, ਉਹ ਮਤਲਬ ਸਕੂਲਾਂ 'ਚ ਵੀ ਹੈ, ਉਰੇ ਤੱਕ ਯੂਨੀਵਰਸਿਟੀ 'ਚ ਵੀ ਹੈ, ਪਰ ਇਹ ਨਹੀਂ ਹੋਣਾ ਚਾਹੀਦਾ। ਮਤਲਬ ਹਰੇਕ ਤਰ੍ਹਾਂ ਦੇ ਐਜੂਕੇਸ਼ਨ ਨੂੰ ਮਤਲਬ ਉਹਨੂੰ ਤੁਸੀਂ ਮੋੜ ਕੇ ਆਪਣੇ ਤਰੀਕੇ ਨਾਲ ਨਹੀਂ ਨਾ ਕਰ ਸਕਦੇ ਸਾਰਾ ਕੁਛ ਹੀ, ਬਈ ਅਸੀਂ ਜੋ ਚਾਹਾਂਗੇ ਉਹੀ ਹੋਏਗਾ, ਜੋ ਪੜ੍ਹਾਵਾਂਗੇ ਜਿਵੇਂ ਕਰਾਂਗੇ। ਇਸ ਲਈ ਸੋਚਣਾ ਚਾਹੀਦਾ ਸਰਕਾਰ ਨੂੰ, ਇਲੈਕਸ਼ਨ ਕਰਾਉਣੇ ਚਾਹੀਦੇ ਹੈ, ਕਿਉਂਕਿ ਇਹਦੇ ਨਾਲ 7 ਜ਼ਿਲ੍ਹਿਆਂ ਦੇ 200 ਕਾਲਜ ਜੁੜੇ ਹੈ, ਉਹ ਵੀ ਪ੍ਰਭਾਵਿਤ ਹੁੰਦਾ ਹੈ ਸਾਰਾ। ਮਤਲਬ ਬਹੁਤ ਵੱਡਾ ਸਿਸਟਮ ਹੈ ਇਹ, ਕੋਈ ਇਕੱਲੀ ਆਹੀ ਯੂਨੀਵਰਸਿਟੀ ਨਹੀਂ ਹੈ, ਕਾਲਜਿਸ ਵੀ ਬਹੁਤ ਹੈ ਨਾਲ ਇਹਦੇ। ਅਤੇ ਸੋਚਣਾ ਚਾਹੀਦਾ ਸੈਂਟਰ ਨੂੰ, ਨਹੀਂ ਇਹ ਕਰਾਉਣਾ ਚਾਹੀਦਾ ਆਪਣਾ ਜਿਹੜਾ ਨਿੱਜੀਕਰਨ ਹੈ ਇਹਦਾ, ਮਤਲਬ ਆਪਣੇ ਹੱਥਾਂ 'ਚ ਨਹੀਂ ਲੈਣਾ ਚਾਹੀਦਾ। ਜੋ ਇਹ ਚੱਲਦੀ ਆਉਂਦੀ ਹੈ, ਜਾਂ ਤਾਂ ਕੋਈ ਐਲੀਗੇਸ਼ਨ ਲੱਗਦਾ ਹੋਵੇ ਜੀ, ਜਾਂ ਕੋਈ ਐਸੀ ਗੱਲ ਹੋਵੇ, ਜਿਹੜੇ ਬੱਚੇ ਪੜ੍ਹੇ ਆ ਉਹੀ ਇਹਨੂੰ ਚਲਾਉਂਦੇ ਆ, ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ?
ਆ ਤੁਸੀਂ ਕੋਈ
ਤੇ ਖਾਲਸਾ ਜੀ, ਲੋਕ ਸਭਾ ਲੈ ਕੇ ਜਾ ਰਹੇ ਹੋ ਇਸ ਮਸਲੇ ਨੂੰ?
ਹਾਂਜੀ, ਚੱਕਾਂਗੇ ਜੀ, ਲੋਕ ਸਭਾ ਦੇ ਵਿੱਚ ਚੱਕਾਂਗੇ ਆਵਾਜ਼।
ਇੱਕ ਭਗਤ ਸਿੰਘ ਦੀ ਫੋਟੋ ਬੁੱਤ ਨੂੰ ਲੈ ਕੇ ਪਾਕਿਸਤਾਨ 'ਚ ਬੜਾ ਹੰਗਾਮਾ ਹੋ ਰਿਹਾ, ਅੱਤਵਾਦੀ ਦੱਸਿਆ ਜਾ ਰਿਹਾ ਪਾਕਿਸਤਾਨ ਸਰਕਾਰ ਵੱਲੋਂ ਭਗਤ ਸਿੰਘ।
ਕੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਆਪਣੀ ਸੋਚ ਹੈ, ਨਹੀਂ ਹੋਣਾ ਚਾਹੀਦਾ ਇਹ, ਕਿਉਂਕਿ ਜਦੋਂ ਭਗਤ ਸਿੰਘ ਦੀ ਕੁਰਬਾਨੀ ਹੋਈ ਸੀ ਉਦੋਂ ਤਾਂ ਸਾਰਾ ਕੁਝ ਇਕੱਠਾ ਹੀ ਸੀ ਨਾ। ਕੁਰਬਾਨੀ ਤਾਂ ਉਦੋਂ ਪਾਕਿਸਤਾਨ ਵਾਸਤੇ ਵੀ ਕੀਤੀ ਸੀ ਉਹਨੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਸੈਨੇਟ ਚੱਲੀ ਆ ਰਹੀ ਹੈ, ਦੇਖੋ ਬਹੁਤ ਲੰਮੇ ਸਮੇਂ ਤੋਂ, 100 ਸਾਲ ਹੋ ਗਏ ਨਾ, ਅਤੇ ਆਲਮੋਸਟ 100 ਇਅਰਸ ਦਾ ਹੈਗਾ ਹੈ, ਅਤੇ ਕਦੇ ਕੋਈ ਐਸੀ ਗੱਲ ਨਹੀਂ ਹੋਈ, ਕਦੇ ਕੋਈ ਸੈਨੇਟ 'ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਐਲੀਗੇਸ਼ਨ ਲੱਗਿਆ ਜਾਂ ਕੋਈ ਵੀ ਐਸੀ ਗੱਲ ਹੋਈ ਆ ਵੀ ਜਿਹਦੇ ਕਰਕੇ ਸਾਨੂੰ ਇਹ ਭੰਗ ਕਰਨੀ ਚਾਹੀਦੀ ਹੈ।
ਹਾਂ, ਆਲਮੋਸਟ।
ਇਹ ਡੈਮੋਕ੍ਰੈਟਿਕ ਹੈ, ਜਿਹੜੀ ਸੈਨੇਟ ਹੈ ਇਹ ਡੈਮੋਕ੍ਰੈਟਿਕ ਵੇ ਨਾਲ ਹੀ ਚੱਲਦੀ ਆਉਂਦੀ ਹੈ ਅਤੇ ਵਧੀਆ ਚੱਲਦੀ ਪਈ ਹੈ। ਅਤੇ ਪਰ ਜਿਹੜੀ ਸੈਂਟਰ ਦੀ ਹਰੇਕ ਇਕੱਲੀ ਇਹੀ ਨਹੀਂ, ਹਰੇਕ ਚੀਜ਼ 'ਚ ਹੀ ਆਪਣਾ ਜਿਹੜੀ ਪਕੜ ਬਣਾਉਣ ਦੀ ਕੋਸ਼ਿਸ਼ ਹੈ ਸੰਘ ਦੀ ਜਾਂ ਸੈਂਟਰ ਦੀ, ਉਹ ਮਤਲਬ ਸਕੂਲਾਂ 'ਚ ਵੀ ਹੈ, ਉਰੇ ਤੱਕ ਯੂਨੀਵਰਸਿਟੀ 'ਚ ਵੀ ਹੈ, ਪਰ ਇਹ ਨਹੀਂ ਹੋਣਾ ਚਾਹੀਦਾ। ਮਤਲਬ ਹਰੇਕ ਤਰ੍ਹਾਂ ਦੇ ਐਜੂਕੇਸ਼ਨ ਨੂੰ ਮਤਲਬ ਉਹਨੂੰ ਤੁਸੀਂ ਮੋੜ ਕੇ ਆਪਣੇ ਤਰੀਕੇ ਨਾਲ ਨਹੀਂ ਨਾ ਕਰ ਸਕਦੇ ਸਾਰਾ ਕੁਛ ਹੀ, ਬਈ ਅਸੀਂ ਜੋ ਚਾਹਾਂਗੇ ਉਹੀ ਹੋਏਗਾ, ਜੋ ਪੜ੍ਹਾਵਾਂਗੇ ਜਿਵੇਂ ਕਰਾਂਗੇ।
ਇਸ ਲਈ ਸੋਚਣਾ ਚਾਹੀਦਾ ਹੈ ਸਰਕਾਰ ਨੂੰ, ਇਲੈਕਸ਼ਨ ਕਰਾਉਣੇ ਚਾਹੀਦੇ ਹੈ, ਕਿਉਂਕਿ ਇਹਦੇ ਨਾਲ 7 ਜ਼ਿਲ੍ਹਿਆਂ ਦੇ 200 ਕਾਲਜ ਜੁੜੇ ਹੈ, ਉਹ ਵੀ ਪ੍ਰਭਾਵਿਤ ਹੁੰਦਾ ਹੈ ਸਾਰਾ। ਮਤਲਬ ਬਹੁਤ ਵੱਡਾ ਸਿਸਟਮ ਹੈ ਇਹ, ਕੋਈ ਇਕੱਲੀ ਆਹੀ ਯੂਨੀਵਰਸਿਟੀ ਨਹੀਂ ਹੈ, ਕਾਲਜਿਸ ਵੀ ਬਹੁਤ ਹੈ ਨਾਲ ਇਹਦੇ। ਅਤੇ ਸੋਚਣਾ ਚਾਹੀਦਾ ਸੈਂਟਰ ਨੂੰ, ਨਹੀਂ ਇਹ ਕਰਾਉਣਾ ਚਾਹੀਦਾ ਆਪਣਾ ਜਿਹੜਾ ਨਿੱਜੀਕਰਨ ਹੈ ਇਹਦਾ, ਮਤਲਬ ਆਪਣੇ ਹੱਥਾਂ 'ਚ ਨਹੀਂ ਲੈਣਾ ਚਾਹੀਦਾ। ਜੋ ਇਹ ਚੱਲਦੀ ਆਉਂਦੀ ਹੈ, ਜਾਂ ਤਾਂ ਕੋਈ ਐਲੀਗੇਸ਼ਨ ਲੱਗਦਾ ਹੋਵੇ ਜੀ, ਜਾਂ ਕੋਈ ਐਸੀ ਗੱਲ ਹੋਵੇ, ਜਿਹੜੇ ਬੱਚੇ ਪੜ੍ਹੇ ਆ ਉਹੀ ਇਹਨੂੰ ਚਲਾਉਂਦੇ ਆ, ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ?
ਆ ਤੁਸੀਂ ਕੋਈ
ਤੇ ਖਾਲਸਾ ਜੀ, ਲੋਕ ਸਭਾ ਲੈ ਕੇ ਜਾ ਰਹੇ ਹੋ ਇਸ ਮਸਲੇ ਨੂੰ?
ਹਾਂਜੀ, ਚੱਕਾਂਗੇ ਜੀ, ਲੋਕ ਸਭਾ ਦੇ ਵਿੱਚ ਚੱਕਾਂਗੇ ਆਵਾਜ਼।
ਇੱਕ ਭਗਤ ਸਿੰਘ ਦੀ ਫੋਟੋ ਬੁੱਤ ਨੂੰ ਲੈ ਕੇ ਪਾਕਿਸਤਾਨ 'ਚ ਬੜਾ ਹੰਗਾਮਾ ਹੋ ਰਿਹਾ, ਅੱਤਵਾਦੀ ਦੱਸਿਆ ਜਾ ਰਿਹਾ ਪਾਕਿਸਤਾਨ ਸਰਕਾਰ ਵੱਲੋਂ ਭਗਤ ਸਿੰਘ।
ਕੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਆਪਣੀ ਸੋਚ ਹੈ, ਨਹੀਂ ਹੋਣਾ ਚਾਹੀਦਾ ਇਹ, ਕਿਉਂਕਿ ਜਦੋਂ ਭਗਤ ਸਿੰਘ ਦੀ ਕੁਰਬਾਨੀ ਹੋਈ ਸੀ ਉਦੋਂ ਤਾਂ ਸਾਰਾ ਕੁਝ ਇਕੱਠਾ ਹੀ ਸੀ ਨਾ। ਕੁਰਬਾਨੀ ਤਾਂ ਉਦੋਂ ਪਾਕਿਸਤਾਨ ਵਾਸਤੇ ਵੀ ਕੀਤੀ ਸੀ ਉਹਨਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਸੈਨੇਟ ਚੱਲੀ ਆ ਰਹੀ ਹੈ, ਦੇਖੋ ਬਹੁਤ ਲੰਮੇ ਸਮੇਂ ਤੋਂ, 100 ਸਾਲ ਹੋ ਗਏ ਨਾ, ਅਤੇ ਆਲਮੋਸਟ 100 ਇਅਰਸ ਦਾ ਹੈਗਾ ਹੈ, ਅਤੇ ਕਦੇ ਕੋਈ ਐਸੀ ਗੱਲ ਨਹੀਂ ਹੋਈ, ਕਦੇ ਕੋਈ ਸੈਨੇਟ 'ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਐਲੀਗੇਸ਼ਨ ਲੱਗਿਆ ਜਾਂ ਕੋਈ ਵੀ ਐਸੀ ਗੱਲ ਹੋਈ ਆ ਵੀ ਜਿਹਦੇ ਕਰਕੇ ਸਾਨੂੰ ਇਹ ਭੰਗ ਕਰਨੀ ਚਾਹੀਦੀ ਹੈ। ਇਹ ਡੈਮੋਕ੍ਰੈਟਿਕ ਹੈ, ਜਿਹੜੀ ਸੈਨੇਟ ਹੈ ਇਹ ਡੈਮੋਕ੍ਰੈਟਿਕ ਵੇ ਨਾਲ ਹੀ ਚੱਲਦੀ ਆਉਂਦੀ ਹੈ ਅਤੇ ਵਧੀਆ ਚੱਲਦੀ ਪਈ ਹੈ। ਅਤੇ ਪਰ ਜਿਹੜੀ ਸੈਂਟਰ ਦੀ ਹਰੇਕ ਇਕੱਲੀ ਇਹੀ ਨਹੀਂ, ਹਰੇਕ ਚੀਜ਼ 'ਚ ਹੀ ਆਪਣਾ ਜਿਹੜੀ ਪਕੜ ਬਣਾਉਣ ਦੀ ਕੋਸ਼ਿਸ਼ ਹੈ ਸੰਘ ਦੀ ਜਾਂ ਸੈਂਟਰ ਦੀ, ਉਹ ਮਤਲਬ ਸਕੂਲਾਂ 'ਚ ਵੀ ਹੈ, ਉਰੇ ਤੱਕ ਯੂਨੀਵਰਸਿਟੀ 'ਚ ਵੀ ਹੈ, ਪਰ ਇਹ ਨਹੀਂ ਹੋਣਾ ਚਾਹੀਦਾ। ਮਤਲਬ ਹਰੇਕ ਤਰ੍ਹਾਂ ਦੇ ਐਜੂਕੇਸ਼ਨ ਨੂੰ ਮਤਲਬ ਉਹਨੂੰ ਤੁਸੀਂ ਮੋੜ ਕੇ ਆਪਣੇ ਤਰੀਕੇ ਨਾਲ ਨਹੀਂ ਨਾ ਕਰ ਸਕਦੇ ਸਾਰਾ ਕੁਛ ਹੀ, ਬਈ ਅਸੀਂ ਜੋ ਚਾਹਾਂਗੇ ਉਹੀ ਹੋਏਗਾ, ਜੋ ਪੜ੍ਹਾਵਾਂਗੇ ਜਿਵੇਂ ਕਰਾਂਗੇ। ਇਸ ਲਈ ਸੋਚਣਾ ਚਾਹੀਦਾ ਸਰਕਾਰ ਨੂੰ, ਇਲੈਕਸ਼ਨ ਕਰਾਉਣੇ ਚਾਹੀਦੇ ਹੈ, ਕਿਉਂਕਿ ਇਹਦੇ ਨਾਲ 7 ਜ਼ਿਲ੍ਹਿਆਂ ਦੇ 200 ਕਾਲਜ ਜੁੜੇ ਹੈ, ਉਹ ਵੀ ਪ੍ਰਭਾਵਿਤ ਹੁੰਦਾ ਹੈ ਸਾਰਾ। ਮਤਲਬ ਬਹੁਤ ਵੱਡਾ ਸਿਸਟਮ ਹੈ ਇਹ, ਕੋਈ ਇਕੱਲੀ ਆਹੀ ਯੂਨੀਵਰਸਿਟੀ ਨਹੀਂ ਹੈ, ਕਾਲਜਿਸ ਵੀ ਬਹੁਤ ਹੈ ਨਾਲ ਇਹਦੇ।
ਤੇ ਸੋਚਣਾ ਚਾਹੀਦਾ ਸੈਂਟਰ ਨੂੰ, ਨਹੀਂ ਇਹ ਕਰਾਉਣਾ ਚਾਹੀਦਾ। ਆਪਣਾ ਜਿਹੜਾ ਨਿੱਜੀਕਰਨ ਹੈ ਇਹਦਾ ਮਤਲਬ ਆਪਣੇ ਹੱਥਾਂ 'ਚ ਨਹੀਂ ਲੈਣਾ ਚਾਹੀਦਾ। ਜੋ ਇਹ ਚੱਲਦੀ ਆਉਂਦੀ ਹੈ, ਜਾਂ ਤਾਂ ਕੋਈ ਐਲੀਗੇਸ਼ਨ ਲੱਗਦਾ ਹੋਵੇ ਜੀ, ਜਾਂ ਕੋਈ ਐਸੀ ਗੱਲ ਹੋਵੇ, ਜਿਹੜੇ ਬੱਚੇ ਪੜ੍ਹੇ ਆ ਉਹੀ ਇਹਨੂੰ ਚਲਾਉਂਦੇ ਆ, ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ?
ਹਾਂ, ਤੁਸੀਂ ਕੋਈ
ਤੇ ਖਾਲਸਾ ਜੀ, ਲੋਕ ਸਭਾ ਲੈ ਕੇ ਜਾ ਰਹੇ ਹੋ ਇਸ ਮਸਲੇ ਨੂੰ?
ਹਾਂਜੀ, ਚੱਕਾਂਗੇ ਜੀ, ਲੋਕ ਸਭਾ ਦੇ ਵਿੱਚ ਚੱਕਾਂਗੇ ਆਵਾਜ਼।
ਇੱਕ ਭਗਤ ਸਿੰਘ ਦੀ ਫੋਟੋ ਬੁੱਤ ਨੂੰ ਲੈ ਕੇ ਪਾਕਿਸਤਾਨ 'ਚ ਬੜਾ ਹੰਗਾਮਾ ਹੋ ਰਿਹਾ, ਅੱਤਵਾਦੀ ਦੱਸਿਆ ਜਾ ਰਿਹਾ ਪਾਕਿਸਤਾਨ ਸਰਕਾਰ ਵੱਲੋਂ ਭਗਤ ਸਿੰਘ।
ਕੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਆਪਣੀ ਸੋਚ ਹੈ, ਨਹੀਂ ਹੋਣਾ ਚਾਹੀਦਾ ਇਹ, ਕਿਉਂਕਿ ਜਦੋਂ ਭਗਤ ਸਿੰਘ ਦੀ ਕੁਰਬਾਨੀ ਹੋਈ ਸੀ ਉਦੋਂ ਤਾਂ ਸਾਰਾ ਕੁਝ ਇਕੱਠਾ ਹੀ ਸੀ ਨਾ। ਕੁਰਬਾਨੀ ਤਾਂ ਉਦੋਂ ਪਾਕਿਸਤਾਨ ਵਾਸਤੇ ਵੀ ਕੀਤੀ ਸੀ ਉਹਨਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਸੈਨੇਟ ਚੱਲੀ ਆ ਰਹੀ ਹੈ, ਦੇਖੋ ਬਹੁਤ ਲੰਮੇ ਸਮੇਂ ਤੋਂ, 100 ਸਾਲ ਹੋ ਗਏ ਨਾ, ਤੇ ਆਲਮੋਸਟ 100 ਇਅਰਸ ਦਾ ਹੈਗਾ ਹੈ, ਤੇ ਕਦੇ ਕੋਈ ਐਸੀ ਗੱਲ ਨਹੀਂ ਹੋਈ, ਕਦੇ ਕੋਈ ਸੈਨੇਟ 'ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਐਲੀਗੇਸ਼ਨ ਲੱਗਿਆ ਜਾਂ ਕੋਈ ਵੀ ਐਸੀ ਗੱਲ ਹੋਈ ਆ ਵੀ ਜਿਹਦੇ ਕਰਕੇ ਸਾਨੂੰ ਇਹ ਭੰਗ ਕਰਨੀ ਚਾਹੀਦੀ ਹੈ। ਇਹ ਡੈਮੋਕ੍ਰੈਟਿਕ ਹੈ, ਜਿਹੜੀ ਸੈਨੇਟ ਹੈ ਇਹ ਡੈਮੋਕ੍ਰੈਟਿਕ ਵੇ ਨਾਲ ਹੀ ਚੱਲਦੀ ਆਉਂਦੀ ਹੈ ਅਤੇ ਵਧੀਆ ਚੱਲਦੀ ਪਈ ਹੈ। ਅਤੇ ਪਰ ਜਿਹੜੀ ਸੈਂਟਰ ਦੀ ਹਰੇਕ ਇਕੱਲੀ ਇਹੀ ਨਹੀਂ, ਹਰੇਕ ਚੀਜ਼ 'ਚ ਹੀ ਆਪਣਾ ਜਿਹੜੀ ਪਕੜ ਬਣਾਉਣ ਦੀ ਕੋਸ਼ਿਸ਼ ਹੈ ਸੰਘ ਦੀ ਜਾਂ ਸੈਂਟਰ ਦੀ, ਉਹ ਮਤਲਬ ਸਕੂਲਾਂ 'ਚ ਵੀ ਹੈ, ਉਰੇ ਤੱਕ ਯੂਨੀਵਰਸਿਟੀ 'ਚ ਵੀ ਹੈ, ਪਰ ਇਹ ਨਹੀਂ ਹੋਣਾ ਚਾਹੀਦਾ। ਮਤਲਬ ਹਰੇਕ ਤਰ੍ਹਾਂ ਦੇ ਐਜੂਕੇਸ਼ਨ ਨੂੰ ਮਤਲਬ ਉਹਨੂੰ ਤੁਸੀਂ ਮੋੜ ਕੇ ਆਪਣੇ ਤਰੀਕੇ ਨਾਲ ਨਹੀਂ ਨਾ ਕਰ ਸਕਦੇ ਸਾਰਾ ਕੁਛ ਹੀ, ਬਈ ਅਸੀਂ ਜੋ ਚਾਹਾਂਗੇ ਉਹੀ ਹੋਏਗਾ, ਜੋ ਪੜ੍ਹਾਵਾਂਗੇ ਜਿਵੇਂ ਕਰਾਂਗੇ। ਇਸ ਲਈ ਸੋਚਣਾ ਚਾਹੀਦਾ ਸਰਕਾਰ ਨੂੰ, ਇਲੈਕਸ਼ਨ ਕਰਾਉਣੇ ਚਾਹੀਦੇ ਹੈ, ਕਿਉਂਕਿ ਇਹਦੇ ਨਾਲ 7 ਜ਼ਿਲ੍ਹਿਆਂ ਦੇ 200 ਕਾਲਜ ਜੁੜੇ ਹੈ, ਉਹ ਵੀ ਪ੍ਰਭਾਵਿਤ ਹੁੰਦਾ ਹੈ ਸਾਰਾ। ਮਤਲਬ ਬਹੁਤ ਵੱਡਾ ਸਿਸਟਮ ਹੈ ਇਹ, ਕੋਈ ਇਕੱਲੀ ਆਹੀ ਯੂਨੀਵਰਸਿਟੀ ਨਹੀਂ ਹੈ, ਕਾਲਜਿਸ ਵੀ ਬਹੁਤ ਹੈ ਨਾਲ ਇਹਦੇ। ਅਤੇ ਸੋਚਣਾ ਚਾਹੀਦਾ ਸੈਂਟਰ ਨੂੰ, ਨਹੀਂ ਇਹ ਕਰਾਉਣਾ ਚਾਹੀਦਾ। ਆਪਣਾ ਜਿਹੜਾ ਨਿੱਜੀਕਰਨ ਹੈ ਇਹਦਾ ਮਤਲਬ ਆਪਣੇ ਹੱਥਾਂ 'ਚ ਨਹੀਂ ਲੈਣਾ ਚਾਹੀਦਾ। ਜੋ ਇਹ ਚੱਲਦੀ ਆਉਂਦੀ ਹੈ, ਜਾਂ ਤਾਂ ਕੋਈ ਐਲੀਗੇਸ਼ਨ ਲੱਗਦਾ ਹੋਵੇ ਜੀ, ਜਾਂ ਕੋਈ ਐਸੀ ਗੱਲ ਹੋਵੇ, ਜਿਹੜੇ ਬੱਚੇ ਪੜ੍ਹੇ ਆ ਉਹੀ ਇਹਨੂੰ ਚਲਾਉਂਦੇ ਆ, ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ?
ਹਾਂ, ਤੁਸੀਂ ਕੋਈ
ਤੇ ਖਾਲਸਾ ਜੀ, ਲੋਕ ਸਭਾ ਲੈ ਕੇ ਜਾ ਰਹੇ ਹੋ ਇਸ ਮਸਲੇ ਨੂੰ?
ਹਾਂਜੀ, ਚੱਕਾਂਗੇ ਜੀ, ਲੋਕ ਸਭਾ ਦੇ ਵਿੱਚ ਚੱਕਾਂਗੇ ਆਵਾਜ਼।
ਇੱਕ ਭਗਤ ਸਿੰਘ ਦੀ ਫੋਟੋ ਬੁੱਤ ਨੂੰ ਲੈ ਕੇ ਪਾਕਿਸਤਾਨ 'ਚ ਬੜਾ ਹੰਗਾਮਾ ਹੋ ਰਿਹਾ, ਅੱਤਵਾਦੀ ਦੱਸਿਆ ਜਾ ਰਿਹਾ ਪਾਕਿਸਤਾਨ ਸਰਕਾਰ ਵੱਲੋਂ ਭਗਤ ਸਿੰਘ।
ਕੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਆਪਣੀ ਸੋਚ ਹੈ, ਨਹੀਂ ਹੋਣਾ ਚਾਹੀਦਾ ਇਹ, ਕਿਉਂਕਿ ਜਦੋਂ ਭਗਤ ਸਿੰਘ ਦੀ ਕੁਰਬਾਨੀ ਹੋਈ ਸੀ ਉਦੋਂ ਤਾਂ ਸਾਰਾ ਕੁਝ ਇਕੱਠਾ ਹੀ ਸੀ ਨਾ। ਕੁਰਬਾਨੀ ਤਾਂ ਉਦੋਂ ਪਾਕਿਸਤਾਨ ਵਾਸਤੇ ਵੀ ਕੀਤੀ ਸੀ ਉਹਨੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਸੈਨੇਟ ਚੱਲੀ ਆ ਰਹੀ ਹੈ, ਦੇਖੋ ਬਹੁਤ ਲੰਮੇ ਸਮੇਂ ਤੋਂ, 100 ਸਾਲ ਹੋ ਗਏ ਨਾ, ਤੇ ਆਲਮੋਸਟ 100 ਇਅਰਸ ਦਾ ਹੈਗਾ ਹੈ, ਤੇ ਕਦੇ ਕੋਈ ਐਸੀ ਗੱਲ ਨਹੀਂ ਹੋਈ, ਕਦੇ ਕੋਈ ਸੈਨੇਟ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਐਲੀਗੇਸ਼ਨ ਲੱਗਿਆ ਜਾਂ ਕੋਈ ਵੀ ਐਸੀ ਗੱਲ ਹੋਈ ਆ ਵੀ ਜਿਹਦੇ ਕਰਕੇ ਸਾਨੂੰ ਇਹ ਭੰਗ ਕਰਨੀ ਚਾਹੀਦੀ ਹੈ। ਇਹ ਡੈਮੋਕ੍ਰੈਟਿਕ ਹੈ ਜਿਹੜੀ ਸੈਨੇਟ ਹੈ, ਇਹ ਡੈਮੋਕ੍ਰੈਟਿਕ।